ਵਰਤਾਂ ਦੇ ਵਿੱਚ ਇਹ ਆਟਾ ਖਾਣ ਵਾਲੇ ਹੋ ਜਾਓ ਸਾਵਧਾਨ, ਕਰੀਬ ਦੋ ਸੌ ਲੋਕਾਂ ਦੀ ਵਿਗੜੀ ਸਿਹਤ। ਧਿਆਨ ਨਾਲ ਸੁਣਿਓ ਇਹ ਪੂਰੀ ਅਪਡੇਟ। ਨਵਰਾਤਰਿਆਂ ਦਾ ਤਿਉਹਾਰ ਸ਼ੁਰੂ ਹੋ ਚੁੱਕਿਆ ਹੈ ਤੇ ਇਹਨਾਂ ਤਿਉਹਾਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਭੀੜ ਗ੍ਰਾਹਕਾਂ ਦੀ ਬਹੁਤ ਲੱਗੀ ਹੁੰਦੀ ਹੈ, ਖਾਸ ਕਰਕੇ ਵਰਤ ਵਾਲੇ ਸਮਾਨ ਦੀ, ਉਹ ਬੇਸ਼ੱਕ ਨਮਕੀਨ ਹੋਵੇ, ਚਿਪਸ ਹੋਵੇ ਜਾਂ ਫਿਰ ਕੋਈ ਵੀ ਆਈਟਮ, ਤਾਂ ਉਹਨਾਂ ਦੇ ਵਿੱਚ ਇੱਕ ਕੁੱਟੂ ਦਾ ਆਟਾ ਵੀ ਸ਼ਾਮਿਲ ਹੈ। ਤਾਂ ਕੁੱਟੂ ਦਾ ਆਟਾ ਕਿਉਂ ਕਿਹਾ ਗਿਆ ਹੈਗਾ ਕਿ ਖਤਰਨਾਕ ਹੈਗਾ, ਪੂਰੀ ਸੱਚਾਈ ਕੀ ਹੈ? ਆਖਿਰ ਕੁੱਟੂ ਦਾ ਆਟਾ ਯਾਨੀ ਯਾਨੀ ਕਿ ਸਿੰਘਾੜੇ ਦਾ ਆਟਾ ਤਾਂ ਹਰ ਕੋਈ ਖਾਂਦਾ ਹੈ, ਉਸਦੇ ਪਰਾਠੇ ਵੀ ਬਣਾਉਂਦੇ ਨੇ, ਆਲੂ ਦੇ ਪਕੌੜੇ ਵੀ ਬਣਾਏ ਜਾਂਦੇ ਨੇ, ਪਰ ਇਹ ਨੁਕਸਾਨਦਾਇਕ ਕਿਵੇਂ ਹੋ ਸਕਦਾ ਹੈ? ਤਾਂ ਦੱਸ ਦਈਏ ਕਿ ਨਵਰਾਤਰੀ ਦੇ ਦੌਰਾਨ ਕੁੱਟੂ ਦਾ ਆਟਾ ਖਾਣ ਵਾਲੇ ਲੋਕਾਂ ਨੂੰ ਸਾਵਧਾਨ ਹੋਣ ਲਈ ਕਿਹਾ ਗਿਆ। Delhi ਦੇ ਵਿੱਚ ਦਰਅਸਲ ਕੁੱਟੂ ਦਾ ਆਟਾ ਖਾਣ ਦੇ ਨਾਲ ਦੋ ਸੌ ਲੋਕਾਂ ਦੀ ਸਿਹਤ ਵਿਗੜ ਗਈ ਹੈ। ਜੀ ਹਾਂ, ਜਾਣਕਾਰੀ ਅਨੁਸਾਰ Delhi ਦੇ ਜੋ ਕਿ ਜਹਾਂਗੀਰਪੁਰ, ਮਹਿੰਦਰ ਪਾਰਕ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਇਸ ਕੁੱਟੂ ਦਾ ਆਟਾ ਖਾਣ ਵਾਲਿਆਂ ਨੂੰ ਉਲਟੀ ਅਤੇ ਦਸਤ ਦੀ ਸਮੱਸਿਆ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਨਾਗਰਿਕਾਂ ਨੂੰ ਸਾਵਧਾਨੀ ਵਰਤਣ ਦੀ ਦਿੱਤੀ ਗਈ ਹੈ ਸਲਾਹ। ਜੀ ਹਾਂ, ਲੋਕਾਂ ਨੇ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਫੂਡ ਡਿਪਾਰਟਮੈਂਟ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਹੈ। ਸਰਕਾਰ ਅਤੇ ਸਿਹਤ ਵਿਭਾਗ ਇਸ ਮਾਮਲੇ ਦੀ ਛੇਤੀ ਤੋਂ ਛੇਤੀ ਜਾਂਚ ਕਰ ਰਹੇ ਨੇ ਅਤੇ ਲੋਕਾਂ ਨੂੰ ਸੁਰੱਖਿਅਤ ਖਾਦ ਵਰਤਣ ਦੀ ਸਲਾਹ ਦਿੱਤੀ ਜਾ ਰਹੀ ਹੈ। ਨਾਗਰਿਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਵਧੇਰੇ ਸਾਵਧਾਨ ਰਹਿਣ ਅਤੇ ਸਿਰਫ ਭਰੋਸੇਯੋਗ ਸਰੋਤਾਂ ਤੋਂ ਹੀ ਕੁੱਟੂ ਦਾ ਆਟਾ ਖਰੀਦਣ। ਯਾਨੀ ਕਿ ਕੁੱਟੂ ਦਾ ਆਟਾ ਬਹੁਤ ਸਾਰੇ ਲੋਕ ਮਿਲਾਵਟ ਵੀ ਕਰਦੇ ਨੇ। ਦੱਸਣਯੋਗ ਹੈਗਾ ਕਿ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ ਹੈ। ਪਿਛਲੀ ਵਾਰ ਪੰਜਾਬ ਦੇ ਜ਼ਿਲ੍ਹਾ ਜਲਾਲਾਬਾਦ ਦੇ ਵਿੱਚ ਨਵਰਾਤਰੀ ਦੇ ਦੌਰਾਨ ਵਰਤ ਵਾਲਾ ਕੁੱਟੂ ਦਾ ਆਟਾ ਖਾਣ ਦੇ ਨਾਲ ਘੱਟੋ-ਘੱਟ ਤੇਈ ਲੋਕਾਂ ਦੀ ਸਿਹਤ ਵਿਗੜ ਗਈ ਸੀ। ਆਟੇ ਦਾ ਸੇਵਨ ਕਰਦੇ ਹੀ ਲੋਕਾਂ ਨੂੰ ਚੱਕਰ ਆਉਣ ਲੱਗੇ, ਉਲਟੀਆਂ ਸ਼ੁਰੂ ਹੋਣ ਲੱਗੀਆਂ। ਬਹੁਤ ਸਾਰੇ ਲੋਕਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਮਿਲਾਵਟੀ ਕੁੱਟੂ ਦੇ ਆਟੇ ਦੇ ਨਾਲ ਬਹੁਤ ਸਾਰੇ ਨੁਕਸਾਨ ਹੋ ਸਕਦੇ ਨੇ। ਮਿਲਾਵਟੀ ਕੁੱਟੂ ਦਾ ਆਟਾ ਖਾਣ ਦੇ ਨਾਲ ਜੋ ਕਿ ਤੁਹਾਨੂੰ ਪਚਨ ਸੰਬੰਧੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੇਟ ਦੇ ਵਿੱਚ ਗੈਸ ਤੇ ਐਸਿਡਿਟੀ ਤੁਹਾਡੀ ਪਰੇਸ਼ਾਨੀ ਦਾ ਵਧਾ ਸਕਦੇ ਨੇ, ਪਰੇਸ਼ਾਨੀ ਦਾ ਕਾਰਨ ਬਣ ਸਕਦੇ ਨੇ। ਜੇ ਆਟੇ ਦੇ ਵਿੱਚ ਚੌਲ ਜਾਂ ਫਿਰ ਹੋਰ ਚੀਜ਼ਾਂ ਮਿਲਾਈਆਂ ਗਈਆਂ ਤਾਂ ਤੁਹਾਡੇ ਸਰੀਰ ਦੇ ਵਿੱਚ ਐਲਰਜੀ ਅਤੇ ਖੁਜਲੀ ਵੀ ਹੋ ਸਕਦੀ ਹੈ। ਹੁਣ ਗੱਲ ਆਉਂਦੀ ਹੈ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਖਾਸ ਕਰਕੇ ਜਦੋਂ ਤੁਸੀਂ ਖਰੀਦਦਾਰੀ ਕਰਦੇ ਹੋ। ਧਿਆਨ ਨਾਲ ਜ਼ਰੂਰ ਸੁਣਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ। ਕੁੱਟੂ ਦਾ ਆਟਾ ਖਰੀਦਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖੋ, ਜਿਵੇਂ ਕਿ ਸਭ ਤੋਂ ਪਹਿਲਾਂ ਆਟੇ ਦਾ ਰੰਗ ਦੇਖੋ। ਅਸਲੀ ਕੁੱਟੂ ਦਾ ਆਟਾ ਭੂਰਾ ਹੁੰਦਾ ਹੈ, ਜਦਕਿ ਮਿਲਾਵਟੀ ਆਟੇ ਦਾ ਰੰਗ ਬਦਲਿਆ ਹੋਇਆ ਲੱਗਦਾ ਹੈ। ਆਟੇ ਨੂੰ ਸੁੰਘ ਕੇ ਹੀ ਦੇਖੋ, ਜੇ ਕੋਈ ਬਦਬੂ ਆ ਰਹੀ ਹੈ ਤਾਂ ਸਮਝੋ ਇਹ ਇਹ ਆਟਾ ਮਿਲਾਵਟੀ ਹੈ। ਗੁੰਨਣ ਵੇਲੇ ਜੇ ਆਟਾ ਬਿਖਰਦਾ ਹੋਵੇ ਤਾਂ ਬਹੁਤ ਚਿਕਣਾ ਹੋਵੇ ਤਾਂ ਇਹ ਵੀ ਮਿਲਾਵਟੀ ਹੋ ਸਕਦਾ। ਹਮੇਸ਼ਾ ਬ੍ਰਾਂਡਡ ਕੰਪਨੀਆਂ ਦਾ ਆਟਾ ਖਰੀਦੋ ਅਤੇ ਪੈਕਿੰਗ ਅਤੇ ਲੇਬਲ ਨੂੰ ਚੈੱਕ ਕਰਨਾ ਬਿਲਕੁਲ ਵੀ ਨਾ ਭੁੱਲੋ। ਤੇ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ ਕਿਉਂਕਿ ਨਵਰਾਤਰਿਆਂ ਦਾ ਤਿਉਹਾਰ ਚੱਲ ਰਿਹਾ ਹੈ ਤੇ ਇਸ ਅ, ਦੌਰਾਨ ਹਰ ਕੋਈ ਵਰਤ ਵੀ ਰੱਖਦਾ ਹੈਗਾ। ਬੜੇ ਸ਼ਰਧਾ ਦੇ ਨਾਲ ਨਵਰਾਤਰੀ ਦੇ ਤਿਉਹਾਰਾਂ ਦੇ ਵਿੱਚ ਅ, ਵਰਤ ਵਾਲੇ ਚੀਜ਼ਾਂ ਖਰੀਦਦੇ ਨੇ, ਪਰ ਖਰੀਦਣ ਵੇਲੇ ਧਿਆਨ ਸਾਵਧਾਨੀ ਵਰਤਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮਾਰਕੀਟ ਦੇ ਵਿੱਚ ਜੋ ਮਿਲਾਵਟੀ ਦਾ ਦੌਰ ਚੱਲ ਰਿਹਾ ਹੈਗਾ, ਉਸ ਤੋਂ ਬਚਣਾ ਬਹੁਤ ਜ਼ਰੂਰੀ ਹੈ।